ਮੋਗਾ 'ਚ ਸਰੇਆਮ ਦਿਨ ਦਿਹਾੜੇ ਹੰਗਾਮਾ ਖੜਾ ਹੋ ਗਿਆ, ਜਦ ਇੱਕ ਮੈਡੀਕਲ ਸਟੋਰ ਤੇ ਨਿਹੰਗ ਸਿੰਘ ਪਹੁੰਚ ਗਏ, ਜਿਨ੍ਹਾਂ ਦੇ ਵੱਲੋਂ ਮੈਡੀਕਲ ਸਟੋਰ ਦੇ ਓਨਰ ਦੇ ਉੱਤੇ ਕੁੱਟਮਾਰ ਕੀਤੀ ਗਈ। ਨਾਲ ਹੀ ਨਾਲ ਮੈਡੀਕਲ ਸਟੋਰ ਤੇ ਮੌਜੂਦ ਦੂਸਰੇ ਸਿੱਖ ਦੇ ਨਾਲ ਵੀ ਕੁੱਟਮਾਰ ਕੀਤੀ ਗਈ, ਜਿਸ ਦੀਆਂ ਕਿ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ। ਤੁਹਾਨੂੰ ਦੱਸ ਦਈਏ ਕਿ ਮਾਮਲਾ ਨਸ਼ੇ ਦੇ ਨਾਲ ਜੁੜਿਆ ਹੋਇਆ ਹੈ। ਮੈਡੀਕਲ ਸਟੋਰ ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਉੱਥੇ ਨਸ਼ੇ 'ਚ ਪ੍ਰਯੋਗ ਹੋਣ ਵਾਲੀਆਂ ਗੋਲੀਆਂ ਵੇਚੀਆਂ ਜਾ ਰਹੀਆਂ ਸਨ ਅਤੇ ਨਸ਼ੇ ਦੀ ਪੂਰਤੀ ਕਰਨ ਵਾਸਤੇ ਜੋ ਹੈ ਇਹ ਸਿੱਖ ਜੋ ਹੈ ਉਹ ਉੱਥੇ ਆਉਂਦਾ ਸੀ, ਜਿਸ ਬਾਰੇ ਜਦੋਂ ਨਿਹੰਗ ਸਿੰਘਾਂ ਨੂੰ ਪਤਾ ਲੱਗਦਾ ਹੈ ਤਾਂ ਉਹ ਇਸ ਮੈਡੀਕਲ ਸਟੋਰ ਤੇ ਪਹੁੰਚਦੇ ਨੇ, ਜੋ ਕਿ ਚੜਿੱਕ ਰੋਡ ਤੇ ਮੌਜੂਦ ਹੈ, ਅਤੇ ਮੈਡੀਕਲ ਸਟੋਰ ਤੇ ਵੱਡੇ ਤੌਰ ਤੇ ਹੰਗਾਮਾ ਹੋ ਜਾਂਦਾ ਹੈ। ਹੰਗਾਮੇ ਦੇ ਵਿੱਚ ਕੁੱਟਮਾਰ ਵੀ ਹੁੰਦੀ ਹੈ, ਜਿਸ ਤੋਂ ਬਾਅਦ ਜੋ ਹੈ ਕਈ ਲੋਕ ਗੰਭੀਰ ਰੂਪ ਨਾਲ ਜ਼ਖਮੀ ਵੀ ਹੋ ਜਾਂਦੇ ਨੇ। ਲੇਕਿਨ ਇਸ ਸਭ ਦੇ ਬਾਵਜੂਦ ਜੋ ਹੈ ਹੁਣ ਪ੍ਰਸ਼ਾਸਨ ਵੱਲੋਂ ਇਸ ਮੈਡੀਕਲ ਸਟੋਰ ਨੂੰ ਸੀਲ ਕਰ ਦਿੱਤਾ ਗਿਆ ਹੈ। ਲੇਕਿਨ ਕਿਤੇ ਨਾ ਕਿਤੇ ਇਹ ਤਸਵੀਰਾਂ ਜੋ ਨੇ ਉਹ ਕਾਫੀ ਜ਼ਿਆਦਾ ਦੇਖ ਕੇ ਅਸੀਂ ਕਹਿ ਸਕਦੇ ਹਾਂ ਕਿ ਸਵਾਲੀਆ ਨਿਸ਼ਾਨ ਖੜੀਆਂ ਕਰਦੀਆਂ ਨੇ ਪ੍ਰਸ਼ਾਸਨ ਦੇ ਉੱਤੇ, ਜਿੱਥੇ ਕਿ ਮੈਡੀਕਲ ਸਟੋਰ ਦੇ ਉੱਤੇ ਨਸ਼ਾ ਵੇਚਣ ਦਾ ਇਹ ਗੰਭੀਰ ਇਲਜ਼ਾਮ ਲਗਾਇਆ ਜਾ ਰਿਹਾ ਹੈ। ਇਸ ਬਾਬਤ ਜਾਣਕਾਰੀ ਜਦ ਡਰੱਗ ਇੰਸਪੈਕਟਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਮੌਕੇ ਤੇ ਪਹੁੰਚ ਕੇ ਉਹਨਾਂ ਨੇ ਦੁਕਾਨ ਨੂੰ ਬੰਦ ਪਾਇਆ, ਜਿਸ ਤੋਂ ਬਾਅਦ ਦੁਕਾਨ ਦੇ ਮਾਲਕ ਨਾਲ ਜਦੋਂ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹ ਮੌਕੇ ਤੇ ਨਹੀਂ ਪਹੁੰਚਿਆ, ਜਿਸ ਤੋਂ ਬਾਅਦ ਨਤੀਜੇ ਵਜੋਂ ਮੈਡੀਕਲ ਸਟੋਰ ਨੂੰ ਸੀਲ ਕਰ ਦਿੱਤਾ ਗਿਆ ਅਤੇ ਹੁਣ ਅਗਲੀ ਕਾਰਵਾਈ ਜੋ ਹੈ ਉਹ ਕੀਤੀ ਜਾਵੇਗੀ। ਉੱਥੇ ਜਦ ਪੁਲਿਸ ਅਧਿਕਾਰੀਆਂ ਵੱਲੋਂ ਇਸ ਬਾਰੇ ਜਾਣਕਾਰੀ ਸਾਂਝੀ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਇਹੀ ਕਿਹਾ ਕਿ ਤਫਤੀਸ਼ ਜਾਰੀ ਹੈ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਤਾਂ ਕੀ ਕੁਝ ਜਾਣਕਾਰੀ ਦੇ ਰਹੇ ਨੇ ਇਹ ਤਮਾਮ ਅਧਿਕਾਰੀ, ਉਹ ਵੀ ਤੁਹਾਨੂੰ ਸੁਣਾਉਂਦੇ।
ਇਹ ਜੀ ਅੱਜ ਸਾਨੂੰ ਮੁੱਖ ਅਫਸਰ ਸਾਹਿਬ ਦਾ ਮੈਨੂੰ ਫੋਨ ਆਇਆ ਕਿ ਇੱਕ ਚੜਿੱਕ ਰੋਡ ਤੇ Kataria Medical Store ਹੈ, ਉੱਥੇ ਡਰੱਗ ਇੰਸਪੈਕਟਰ ਸਾਹਿਬ ਮੈਡਮ ਆ ਰਹੇ ਆ ਤੇ ਉਹਨਾਂ ਨੇ ਕੋਈ ਉਹਦੇ ਚੈਕਿੰਗ ਕਰਨੀ ਹੈ, ਤੁਸੀਂ ਮੌਕੇ ਤੇ ਜਾਓ। ਹੁਣ ਮੌਕੇ ਤੇ ਆਏ ਆ, ਪਰ ਮੈਡੀਕਲ ਸਟੋਰ ਲੋਕ ਲੱਗਾ ਹੋਇਆ ਸੀ, ਤਾਂ ਉਹਨਾਂ ਨਾਲ ਕੰਟੈਕਟ ਕੀਤਾ ਗਿਆ ਮੈਡੀਕਲ ਦੇ ਸਟੋਰ ਦੇ ਮਾਲਕ ਤਜਿੰਦਰ ਸਿੰਘ ਨਾਲ, ਜਿਨ੍ਹਾਂ ਨੇ ਸਾਨੂੰ ਜਾਣਕਾਰੀ ਦਿੱਤੀ ਕਿ ਸਾਡੀ ਆਈ ਕੋਈ ਮ, ਇੱਥੇ ਪ੍ਰੋਬਲਮ ਆ ਗਈ, ਅਸੀਂ ਸਿਵਲ ਹਸਪਤਾਲ ਮੋਗੇ ਮੇਰੀ ਐਡਮਿਟ ਆ, ਮੈਂ ਹੁਣ ਆ ਨਹੀਂ ਸਕਦਾ ਮੌਕੇ ਤੇ। ਹੁਣ ਅਗਲੀ ਕਾਰਵਾਈ ਜਿਹੜੇ ਡਰੱਗ ਇੰਸਪੈਕਟਰ ਸਾਹਿਬ ਕਰ ਰਹੇ ਆ ਜੀ।
ਸਰ, ਸਵੇਰੇ ਇੱਕ ਵੀਡੀਓ ਵੀ ਵਾਇਰਲ ਹੋਈ ਹੈ ਜਿਹਦੇ ਵਿੱਚ ਦੁਕਾਨਦਾਰ ਦੀ ਕੁੱਟਮਾਰ ਵੀ ਹੋ ਰਹੀ ਹੈ, ਕੋਈ ਅ, ਗੋਲੀਆਂ ਦੱਸਿਆ ਜਾ ਰਿਹਾ ਵੀ ਕੋਈ ਵੇਚ ਰਿਹਾ ਸੀਗਾ, ਜਿਹਦੇ ਉੱਤੇ ਇੱਕ ਨਿਹੰਗ ਸਿੰਘ ਵੀ ਫੜਿਆ ਗਿਆ ਤੇ ਇੱਥੇ ਜਿਹੜੀ ਮਾਰਕੁੱਟ ਵੀ ਹੋਈ।
ਹਾਂਜੀ, ਇਹਦੇ ਬਾਰੇ ਜੀ ਜੋ ਸਿਵਲ ਹਸਪਤਾਲ ਤੋਂ ਸਾਨੂੰ ਮੈਡੀਕਲ ਰਿਪੋਰਟ ਆਊਗੀ, ਰੁਕਾ ਆਊਗਾ, ਉਹਦੇ ਅ, ਹਿਸਾਬ ਨਾਲ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਸਕੂਗੀ ਜੀ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਜੀ ਡਰੱਗ ਇੰਸਪੈਕਟਰ ਸਾਹਿਬ ਦੇ ਨਾਲ ਆਏ ਆ, ਜਿਹੜੀ ਇਹਨਾਂ ਨੇ ਮੌਕੇ ਤੇ ਅ, ਦੁਕਾਨ ਨੂੰ ਸੀਲ ਕੀਤਾ ਹੈ, ਉਹ ਉਹਦੇ ਵਾਸਤੇ ਇੱਕ ਉੱਪਰ ਇਹਨਾਂ ਦੇ ਅ, ਲਿਖਤੀ ਲਾ ਵੀ ਦਿੱਤਾ ਇਹਨਾਂ ਨੇ ਆਪਣੇ ਤੌਰ ਤੇ, ਤੇ ਇਹਦੀ ਨਿਗਰਾਨੀ ਪੂਰੀ ਰੱਖਾਂਗੇ ਜੀ ਅਸੀਂ। ਜਿੰਨਾ ਚਿਰ ਉਹ ਮਤਲਬ ਦੁਕਾਨ ਦਾ ਮਾਲਕ ਮੌਕੇ ਤੇ ਆਊਗਾ ਜੀ, ਉਹਦੀ ਨਿਗਰਾਨੀ ਦੁਬਾਰਾ ਡਰੱਗ ਇੰਸਪੈਕਟਰ ਸਾਹਿਬ ਆਪਦੀ ਚੈਕਿੰਗ ਕਰ ਲੈਣਗੇ ਤੇ ਉਹ ਫਿਰ ਅਗਲੀ ਕਾਰਵਾਈ ਜੋ ਵੀ ਇਹਨਾਂ ਦੇ ਅਕੋਰਡਿੰਗ ਬਣਦੀ ਕਰਨਗੇ ਜੀ।
ਸਰ, ਹੋਰ ਕੋਈ ਕੰਪਲੇਂਟ ਸਾਹਮਣੇ ਆਇਆ ਜਿਵੇਂ ਜਿੱਦਾਂ ਸਵੇਰੇ ਕੋਈ ਵੀਡੀਓ ਵਾਇਰਲ ਹੋ ਰਹੀ ਸੀ ਉਸ ਨੂੰ ਲੈ ਕੇ ਕੋਈ?
ਨਹੀਂ, ਅਜੇ ਤੱਕ ਸਾਡੇ ਕੋਲ ਕੋਈ ਨਹੀਂ ਆਇਆ ਜੀ। ਜਦੋਂ ਆਊਗਾ ਫਿਰ ਅਗਲੀ ਕਾਰਵਾਈ ਅਮਲ ਵਿੱਚ ਲਿਆਵਾਂਗੇ ਜੀ।
ਮੈਨੂੰ ਡੀਐਸਪੀ ਗੁਰਪ੍ਰੀਤ ਸਿੰਘ ਜੀ ਵੱਲੋਂ ਕਾਲ ਆਈ ਸੀ ਕਿ ਇੱਕ ਦੁਕਾਨ ਉਹਨਾਂ ਨੇ ਚੈੱਕ ਕਰਾਣੀ ਚਾਹੁੰਦੇ ਆ, ਉਹ Kataria Medical Agency ਹੈ ਚੜਿੱਕ ਰੋਡ ਤੇ।
ਤੇ ਜਦੋਂ ਅਸੀਂ ਇਹ ਮੌਕੇ ਤੇ ਆਏ ਹਾਂ ਤੇ ਮੌਕੇ ਤੇ ਦੁਕਾਨ ਬੰਦ ਪਾਈ ਗਈ। ਜਦੋਂ ਅਸੀਂ ਪ੍ਰੋਪਰਾਈਟਰ ਹੈ ਤੇਜਿੰਦਰ ਸਿੰਘ, ਉਹਨਾਂ ਨੂੰ ਕੰਟੈਕਟ ਕੀਤਾ ਕਿ ਆਪਣੀ ਆ ਕੇ ਸ਼ਾਪ ਖੋਲੋ, ਅਸੀਂ ਚੈੱਕ ਕਰਨਾ ਚਾਹੁੰਦੇ ਹਾਂ, ਤਾਂ ਉਹਨਾਂ ਨੇ ਕਿਹਾ ਕਿ ਮੈਂ ਇੱਕ ਹਸਪੀਟਲ 'ਚ ਐਡਮਿਟ ਹੈ। ਤੇ ਸਾਨੂੰ ਸਸਪੈਕਸ਼ਨ ਹੈ ਕਿ ਇਹਦੇ ਅੰਦਰ ਕੁਝ ਐਦਾਂ ਦੇ ਇੰਟੌਕਸੀਕੈਂਟਸ ਹੈ, ਇਸ ਲਈ ਅਸੀਂ ਹੁਣ ਇੱਕ ਵਾਰੀ ਸੀਲ ਕਰਕੇ ਜਾ ਰਹੇ ਹਾਂ ਦੁਕਾਨ ਨੂੰ, ਔਰ ਜਦੋਂ ਉਹ ਸਾਡੇ ਕੋਲ ਪੇਸ਼ ਹੋਏਗਾ ਤਾਂ ਅਸੀਂ ਉਹਨੂੰ ਓਪਨ ਕਰਕੇ ਦੁਬਾਰਾ ਚੈੱਕ ਕਰਾਂਗੇ।
ਡਾਕਟਰ ਸਾਹਿਬ, ਵੀਡੀਓ ਵੀ ਵਾਇਰਲ ਹੋਈ ਸੀ ਸਵੇਰੇ ਕੋਈ, ਜਿਹੜੇ ਕੋਈ ਨਿਹੰਗ ਸਿੰਘ ਜਥੇਬੰਦੀ ਦੇ ਜਿਹੜੇ ਆਗੂ ਸੀਗੇ, ਉਹਨਾਂ ਵੱਲੋਂ ਜਿਹੜੀ ਇੱਥੇ ਕੁੱਟਮਾਰ ਵੀ ਕੀਤੀ ਗਈ ਹੈ। ਦੁਕਾਨਦਾਰ ਕਹਿ ਸਕ ਕਹਿ ਰਹੇ ਵੀ ਕੋਈ ਨਸ਼ੀਲੀਆਂ ਗੋਲੀਆਂ ਮਿਲੀਆਂ ਸੀ ਦੁਕਾਨ ਤੋਂ।
ਦੇਖੋ, ਇਹ ਤਾਂ ਹੁਣ ਜਦੋਂ ਆਪਾਂ ਓਪਨ ਕਰਾਂਗੇ ਸ਼ਾਪ ਨੂੰ, ਚੈਕਿੰਗ ਕਰਾਂਗੇ, ਉਸ ਤੋਂ ਬਾਅਦ ਹੀ ਕੁਝ ਕਹਿ ਸਕਦੇ ਹਾਂ ਉਸ ਰਿਲੇਟਡ ਤਾਂ।
ਤੁਹਾਡੇ ਵੱਲੋਂ ਹੁਣ ਕੀ ਕਾਰਵਾਈ ਕੀਤੀ ਜਾਵੇ?
ਇੱਕ ਵਾਰੀ ਤਾਂ ਸੀਲ ਕਰ ਦਿੱਤੀ ਗਈ ਹੈ ਸ਼ਾਪ, ਹੁਣ ਉਹ ਪੇਸ਼ ਹੋਏਗਾ ਤਾਂ ਸੀਲ ਓਪਨ ਹੋ ਕੇ ਉਹਦੀ ਪ੍ਰੈਜ਼ੈਂਸ ਵਿੱਚ ਚੈਕਿੰਗ ਕਰਾਂਗੇ ਸ਼ਾਪ ਦੀ।
ਮੋਗਾ 'ਚ ਸਰੇਆਮ ਦਿਨ ਦਿਹਾੜੇ ਹੰਗਾਮਾ ਖੜਾ ਹੋ ਗਿਆ, ਜਦ ਇੱਕ ਮੈਡੀਕਲ ਸਟੋਰ ਤੇ ਨਿਹੰਗ ਸਿੰਘ ਪਹੁੰਚ ਗਏ, ਜਿਨ੍ਹਾਂ ਦੇ ਵੱਲੋਂ ਮੈਡੀਕਲ ਸਟੋਰ ਦੇ ਓਨਰ ਦੇ ਉੱਤੇ ਕੁੱਟਮਾਰ ਕੀਤੀ ਗਈ। ਨਾਲ ਹੀ ਨਾਲ ਮੈਡੀਕਲ ਸਟੋਰ ਤੇ ਮੌਜੂਦ ਦੂਸਰੇ ਸਿੱਖ ਦੇ ਨਾਲ ਵੀ ਕੁੱਟਮਾਰ ਕੀਤੀ ਗਈ, ਜਿਸ ਦੀਆਂ ਕਿ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ। ਤੁਹਾਨੂੰ ਦੱਸ ਦਈਏ ਕਿ ਮਾਮਲਾ ਨਸ਼ੇ ਦੇ ਨਾਲ ਜੁੜਿਆ ਹੋਇਆ ਹੈ। ਮੈਡੀਕਲ ਸਟੋਰ ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਉੱਥੇ ਨਸ਼ੇ 'ਚ ਪ੍ਰਯੋਗ ਹੋਣ ਵਾਲੀਆਂ ਗੋਲੀਆਂ ਵੇਚੀਆਂ ਜਾ ਰਹੀਆਂ ਸਨ ਅਤੇ ਨਸ਼ੇ ਦੀ ਪੂਰਤੀ ਕਰਨ ਵਾਸਤੇ ਜੋ ਹੈ ਇਹ ਸਿੱਖ ਜੋ ਹੈ ਉਹ ਉੱਥੇ ਆਉਂਦਾ ਸੀ, ਜਿਸ ਬਾਰੇ ਜਦੋਂ ਨਿਹੰਗ ਸਿੰਘਾਂ ਨੂੰ ਪਤਾ ਲੱਗਦਾ ਹੈ ਤਾਂ ਉਹ ਇਸ ਮੈਡੀਕਲ ਸਟੋਰ ਤੇ ਪਹੁੰਚਦੇ ਨੇ, ਜੋ ਕਿ ਚੜਿੱਕ ਰੋਡ ਤੇ ਮੌਜੂਦ ਹੈ, ਅਤੇ ਮੈਡੀਕਲ ਸਟੋਰ ਤੇ ਵੱਡੇ ਤੌਰ ਤੇ ਹੰਗਾਮਾ ਹੋ ਜਾਂਦਾ ਹੈ। ਹੰਗਾਮੇ ਦੇ ਵਿੱਚ ਕੁੱਟਮਾਰ ਵੀ ਹੁੰਦੀ ਹੈ, ਜਿਸ ਤੋਂ ਬਾਅਦ ਜੋ ਹੈ ਕਈ ਲੋਕ ਗੰਭੀਰ ਰੂਪ ਨਾਲ ਜ਼ਖਮੀ ਵੀ ਹੋ ਜਾਂਦੇ ਨੇ। ਲੇਕਿਨ ਇਸ ਸਭ ਦੇ ਬਾਵਜੂਦ ਜੋ ਹੈ ਹੁਣ ਪ੍ਰਸ਼ਾਸਨ ਵੱਲੋਂ ਇਸ ਮੈਡੀਕਲ ਸਟੋਰ ਨੂੰ ਸੀਲ ਕਰ ਦਿੱਤਾ ਗਿਆ ਹੈ। ਲੇਕਿਨ ਕਿਤੇ ਨਾ ਕਿਤੇ ਇਹ ਤਸਵੀਰਾਂ ਜੋ ਨੇ ਉਹ ਕਾਫੀ ਜ਼ਿਆਦਾ ਦੇਖ ਕੇ ਅਸੀਂ ਕਹਿ ਸਕਦੇ ਹਾਂ ਕਿ ਸਵਾਲੀਆ ਨਿਸ਼ਾਨ ਖੜੀਆਂ ਕਰਦੀਆਂ ਨੇ ਪ੍ਰਸ਼ਾਸਨ ਦੇ ਉੱਤੇ, ਜਿੱਥੇ ਕਿ ਮੈਡੀਕਲ ਸਟੋਰ ਦੇ ਉੱਤੇ ਨਸ਼ਾ ਵੇਚਣ ਦਾ ਇਹ ਗੰਭੀਰ ਇਲਜ਼ਾਮ ਲਗਾਇਆ ਜਾ ਰਿਹਾ ਹੈ। ਇਸ ਬਾਬਤ ਜਾਣਕਾਰੀ ਜਦ ਡਰੱਗ ਇੰਸਪੈਕਟਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਮੌਕੇ ਤੇ ਪਹੁੰਚ ਕੇ ਉਹਨਾਂ ਨੇ ਦੁਕਾਨ ਨੂੰ ਬੰਦ ਪਾਇਆ, ਜਿਸ ਤੋਂ ਬਾਅਦ ਦੁਕਾਨ ਦੇ ਮਾਲਕ ਨਾਲ ਜਦੋਂ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹ ਮੌਕੇ ਤੇ ਨਹੀਂ ਪਹੁੰਚਿਆ, ਜਿਸ ਤੋਂ ਬਾਅਦ ਨਤੀਜੇ ਵਜੋਂ ਮੈਡੀਕਲ ਸਟੋਰ ਨੂੰ ਸੀਲ ਕਰ ਦਿੱਤਾ ਗਿਆ ਅਤੇ ਹੁਣ ਅਗਲੀ ਕਾਰਵਾਈ ਜੋ ਹੈ ਉਹ ਕੀਤੀ ਜਾਵੇਗੀ। ਉੱਥੇ ਜਦ ਪੁਲਿਸ ਅਧਿਕਾਰੀਆਂ ਵੱਲੋਂ ਇਸ ਬਾਰੇ ਜਾਣਕਾਰੀ ਸਾਂਝੀ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਇਹੀ ਕਿਹਾ ਕਿ ਤਫਤੀਸ਼ ਜਾਰੀ ਹੈ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਤਾਂ ਕੀ ਕੁਝ ਜਾਣਕਾਰੀ ਦੇ ਰਹੇ ਨੇ ਤਮਾਮ ਅਧਿਕਾਰੀ, ਉਹ ਵੀ ਤੁਹਾਨੂੰ ਸੁਣਾਉਂਦੇ।
ਇਹ ਜੀ ਅੱਜ ਸਾਨੂੰ ਮੁੱਖ ਅਫਸਰ ਸਾਹਿਬ ਦਾ ਮੈਨੂੰ ਫੋਨ ਆਇਆ ਕਿ ਇੱਕ ਚੜਿੱਕ ਰੋਡ ਤੇ Kataria Medical Store ਹੈ, ਉੱਥੇ ਡਰੱਗ ਇੰਸਪੈਕਟਰ ਸਾਹਿਬ ਮੈਡਮ ਆ ਰਹੇ ਆ ਤੇ ਉਹਨਾਂ ਨੇ ਕੁਝ ਉਹਦੇ ਚੈਕਿੰਗ ਕਰਨੀ ਹੈ, ਤੁਸੀਂ ਮੌਕੇ ਤੇ ਜਾਓ। ਹੁਣ ਮੌਕੇ ਤੇ ਆਏ ਆ, ਪਰ ਮੈਡੀਕਲ ਸਟੋਰ ਲੋਕ ਲੱਗਾ ਹੋਇਆ ਸੀ, ਤਾਂ ਉਹਨਾਂ ਨਾਲ ਕੰਟੈਕਟ ਕੀਤਾ ਗਿਆ ਮੈਡੀਕਲ ਦੇ ਸਟੋਰ ਦੇ ਮਾਲਕ ਤੇਜਿੰਦਰ ਸਿੰਘ ਨਾਲ, ਜਿਨ੍ਹਾਂ ਨੇ ਸਾਨੂੰ ਜਾਣਕਾਰੀ ਦਿੱਤੀ ਕਿ ਸਾਡੀ ਆਈ ਕੋਈ ਮ, ਇੱਥੇ ਪ੍ਰੋਬਲਮ ਆ ਗਈ, ਅਸੀਂ ਸਿਵਲ ਹਸਪਤਾਲ ਮੋਗੇ ਮੇਰੀ ਐਡਮਿਟ ਆ, ਮੈਂ ਹੁਣ ਆ ਨਹੀਂ ਸਕਦਾ ਮੌਕੇ ਤੇ। ਹੁਣ ਅਗਲੀ ਕਾਰਵਾਈ ਜਿਹੜੇ ਡਰੱਗ ਇੰਸਪੈਕਟਰ ਸਾਹਿਬ ਕਰ ਰਹੇ ਆ ਜੀ।
ਸਰ, ਸਵੇਰੇ ਇੱਕ ਵੀਡੀਓ ਵੀ ਵਾਇਰਲ ਹੋਈ ਹੈ ਜਿਹਦੇ ਵਿੱਚ ਦੁਕਾਨਦਾਰ ਦੀ ਕੁੱਟਮਾਰ ਵੀ ਹੋ ਰਹੀ ਹੈ, ਕੋਈ ਅ, ਗੋਲੀਆਂ ਦੱਸਿਆ ਜਾ ਰਿਹਾ ਵੀ ਕੋਈ ਵੇਚ ਰਿਹਾ ਸੀਗਾ, ਜਿਹਦੇ ਉੱਤੇ ਇੱਕ ਨਿਹੰਗ ਸਿੰਘ ਵੀ ਫੜਿਆ ਗਿਆ ਤੇ ਇੱਥੇ ਜਿਹੜੀ ਮਾਰਕੁੱਟ ਵੀ ਹੋਈ।
ਹਾਂਜੀ, ਇਹਦੇ ਬਾਰੇ ਜੀ ਜੋ ਸਿਵਲ ਹਸਪਤਾਲ ਤੋਂ ਸਾਨੂੰ ਮੈਡੀਕਲ ਰਿਪੋਰਟ ਆਊਗੀ, ਰੁਕਾ ਆਊਗਾ, ਉਹਦੇ ਅ, ਹਿਸਾਬ ਨਾਲ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਸਕੂਗੀ ਜੀ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਜੀ ਡਰੱਗ ਇੰਸਪੈਕਟਰ ਸਾਹਿਬ ਦੇ ਨਾਲ ਆਏ ਆ, ਜਿਹੜੀ ਇਹਨਾਂ ਨੇ ਮੌਕੇ ਤੇ ਅ, ਦੁਕਾਨ ਨੂੰ ਸੀਲ ਕੀਤਾ ਹੈ, ਉਹ ਉਹਦੇ ਵਾਸਤੇ ਇੱਕ ਉੱਪਰ ਇਹਨਾਂ ਦੇ ਅ, ਲਿਖਤੀ ਲਾ ਵੀ ਦਿੱਤਾ ਇਹਨਾਂ ਨੇ ਆਪਣੇ ਤੌਰ ਤੇ, ਤੇ ਇਹਦੀ ਨਿਗਰਾਨੀ ਪੂਰੀ ਰੱਖਾਂਗੇ ਜੀ ਅਸੀਂ। ਜਿੰਨਾ ਚਿਰ ਉਹ ਮਤਲਬ ਦੁਕਾਨ ਦਾ ਮਾਲਕ ਮੌਕੇ ਤੇ ਆਊਗਾ ਜੀ, ਉਹਦੀ ਨਿਗਰਾਨੀ ਦੁਬਾਰਾ ਡਰੱਗ ਇੰਸਪੈਕਟਰ ਸਾਹਿਬ ਆਪਦੀ ਚੈਕਿੰਗ ਕਰ ਲੈਣਗੇ ਤੇ ਉਹ ਫਿਰ ਅਗਲੀ ਕਾਰਵਾਈ ਜੋ ਵੀ ਇਹਨਾਂ ਦੇ ਅਕੋਰਡਿੰਗ ਬਣਦੀ ਕਰਨਗੇ ਜੀ।
ਸਰ, ਹੋਰ ਕੋਈ ਕੰਪਲੇਂਟ ਸਾਹਮਣੇ ਆਇਆ ਜਿਵੇਂ ਜਿੱਦਾਂ ਸਵੇਰੇ ਕੋਈ ਵੀਡੀਓ ਵਾਇਰਲ ਹੋ ਰਹੀ ਸੀ, ਉਸ ਨੂੰ ਲੈ ਕੇ ਕੋਈ?
ਨਹੀਂ, ਅਜੇ ਤੱਕ ਸਾਡੇ ਕੋਲ ਕੋਈ ਨਹੀਂ ਆਇਆ ਜੀ। ਜਦੋਂ ਆਊਗਾ ਫਿਰ ਅਗਲੀ ਕਾਰਵਾਈ ਅਮਲ ਵਿੱਚ ਲਿਆਵਾਂਗੇ ਜੀ।
ਮੈਨੂੰ ਡੀਐਸਪੀ ਗੁਰਪ੍ਰੀਤ ਸਿੰਘ ਜੀ ਵੱਲੋਂ ਕਾਲ ਆਈ ਸੀ ਕਿ ਇੱਕ ਦੁਕਾਨ ਉਹਨਾਂ ਨੇ ਚੈੱਕ ਕਰਾਣੀ ਚਾਹੁੰਦੇ ਆ, ਉਹ ਕਟਾਰੀਆ ਮੈਡੀਕਲ ਏਜੰਸੀ ਹੈ ਚੜਿੱਕ ਰੋਡ ਤੇ। ਤੇ ਜਦੋਂ ਅਸੀਂ ਇਹ ਮੌਕੇ ਤੇ ਆਏ ਆ ਤੇ ਮੌਕੇ ਤੇ ਦੁਕਾਨ ਬੰਦ ਪਾਈ ਗਈ। ਜਦੋਂ ਅਸੀਂ ਪ੍ਰੋਪਰਾਈਟਰ ਹੈ ਤੇਜਿੰਦਰ ਸਿੰਘ, ਉਹਨਾਂ ਨੂੰ ਕੰਟੈਕਟ ਕੀਤਾ ਕਿ ਆਪਣੀ ਆ ਕੇ ਸ਼ਾਪ ਖੋਲੋ, ਅਸੀਂ ਚੈੱਕ ਕਰਨਾ ਚਾਹੁੰਦੇ ਹਾਂ, ਤਾਂ ਉਹਨਾਂ ਨੇ ਕਿਹਾ ਕਿ ਮੈਂ ਇੱਕ ਹਸਪੀਟਲ 'ਚ ਐਡਮਿਟ ਹੈ ਤੇ ਸਾਨੂੰ ਸਸਪੈਕਸ਼ਨ ਹੈ ਕਿ ਇਹਦੇ ਅੰਦਰ ਕੁਝ ਐਦਾਂ ਦੇ ਇੰਟੌਕਸੀਕੈਂਟਸ ਹੈ, ਇਸ ਲਈ ਅਸੀਂ ਹੁਣ ਇੱਕ ਵਾਰੀ ਸੀਲ ਕਰਕੇ ਜਾ ਰਹੇ ਹਾਂ ਦੁਕਾਨ ਨੂੰ, ਔਰ ਜਦੋਂ ਉਹ ਸਾਡੇ ਕੋਲ ਪੇਸ਼ ਹੋਏਗਾ ਤਾਂ ਅਸੀਂ ਉਹਨੂੰ ਓਪਨ ਕਰਕੇ ਦੁਬਾਰਾ ਚੈੱਕ ਕਰਾਂਗੇ।
ਸਰ, ਇੱਕ ਵੀਡੀਓ ਵੀ ਵਾਇਰਲ ਹੋਈ ਸੀ ਸਵੇਰੇ ਕੋਈ, ਜਿਹੜੇ ਕੋਈ ਨਿਹੰਗ ਸਿੰਘ ਜਥੇਬੰਦੀ ਦੇ ਜਿਹੜੇ ਆਗੂ ਸੀਗੇ, ਉਹਨਾਂ ਵੱਲੋਂ ਜਿਹੜੀ ਇੱਥੇ ਕੁੱਟਮਾਰ ਵੀ ਕੀਤੀ ਗਈ ਹੈ। ਦੁਕਾਨਦਾਰ ਕਹਿ ਸਕ ਕਹਿ ਰਹੇ ਵੀ ਕੋਈ ਨਸ਼ੀਲੀਆਂ ਗੋਲੀਆਂ ਮਿਲੀਆਂ ਸੀ ਦੁਕਾਨ 'ਤੇ।
ਦੇਖੋ, ਇਹ ਤਾਂ ਹੁਣ ਜਦੋਂ ਆਪਾਂ ਓਪਨ ਕਰਾਂਗੇ ਸ਼ਾਪ ਨੂੰ, ਚੈਕਿੰਗ ਕਰਾਂਗੇ, ਉਸ ਤੋਂ ਬਾਅਦ ਹੀ ਕੁਝ ਕਹਿ ਸਕਦੇ ਹਾਂ ਉਸ ਰਿਲੇਟਡ। ਤਾਂ
ਤੁਹਾਡੇ ਵੱਲੋਂ ਹੁਣ ਕੀ ਕਾਰਵਾਈ ਕੀਤੀ ਜਾਵੇ?
ਇੱਕ ਵਾਰੀ ਤਾਂ ਸੀਲ ਕਰ ਦਿੱਤੀ ਗਈ ਹੈ ਸ਼ਾਪ, ਹੁਣ ਉਹ ਪੇਸ਼ ਹੋਏਗਾ ਤਾਂ ਸੀਲ ਓਪਨ ਹੋ ਕੇ ਉਹਦੀ ਪ੍ਰੈਜ਼ੈਂਸ ਵਿੱਚ ਚੈਕਿੰਗ ਕਰਾਂਗੇ ਸ਼ਾਪ ਦੀ।
ਮੋਗਾ 'ਚ ਸਰੇਆਮ ਦਿਨ ਦਿਹਾੜੇ ਹੰਗਾਮਾ ਖੜਾ ਹੋ ਗਿਆ ਜਦ ਇੱਕ ਮੈਡੀਕਲ ਸਟੋਰ ਤੇ ਨਿਹੰਗ ਸਿੰਘ ਪਹੁੰਚ ਗਏ, ਜਿਨ੍ਹਾਂ ਦੇ ਵੱਲੋਂ ਮੈਡੀਕਲ ਸਟੋਰ ਦੇ ਓਨਰ ਦੇ ਉੱਤੇ ਕੁੱਟਮਾਰ ਕੀਤੀ ਗਈ। ਨਾਲ ਹੀ ਨਾਲ ਮੈਡੀਕਲ ਸਟੋਰ ਤੇ ਮੌਜੂਦ ਦੂਸਰੇ ਸਿੱਖ ਦੇ ਨਾਲ ਵੀ ਕੁੱਟਮਾਰ ਕੀਤੀ ਗਈ, ਜਿਸ ਦੀਆਂ ਕਿ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ। ਤੁਹਾਨੂੰ ਦੱਸ ਦਈਏ ਕਿ ਮਾਮਲਾ ਨਸ਼ੇ ਦੇ ਨਾਲ ਜੁੜਿਆ ਹੋਇਆ ਹੈ। ਮੈਡੀਕਲ ਸਟੋਰ ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਉੱਥੇ ਨਸ਼ੇ 'ਚ ਪ੍ਰਯੋਗ ਹੋਣ ਵਾਲੀਆਂ ਗੋਲੀਆਂ ਵੇਚੀਆਂ ਜਾ ਰਹੀਆਂ ਸਨ ਅਤੇ ਨਸ਼ੇ ਦੀ ਪੂਰਤੀ ਕਰਨ ਵਾਸਤੇ ਜੋ ਹੈ ਇਹ ਸਿੱਖ ਜੋ ਹੈ ਉਹ ਉੱਥੇ ਆਉਂਦਾ ਸੀ, ਜਿਸ ਬਾਰੇ ਜਦੋਂ ਨਿਹੰਗ ਸਿੰਘਾਂ ਨੂੰ ਪਤਾ ਲੱਗਦਾ ਹੈ ਤਾਂ ਉਹ ਇਸ ਮੈਡੀਕਲ ਸਟੋਰ ਤੇ ਪਹੁੰਚਦੇ ਨੇ, ਜੋ ਕਿ ਚੜਿੱਕ ਰੋਡ ਤੇ ਮੌਜੂਦ ਹੈ, ਅਤੇ ਮੈਡੀਕਲ ਸਟੋਰ ਤੇ ਵੱਡੇ ਤੌਰ ਤੇ ਹੰਗਾਮਾ ਹੋ ਜਾਂਦਾ ਹੈ। ਹੰਗਾਮੇ ਦੇ ਵਿੱਚ ਕੁੱਟਮਾਰ ਵੀ ਹੁੰਦੀ ਹੈ, ਜਿਸ ਤੋਂ ਬਾਅਦ ਜੋ ਹੈ ਕਈ ਲੋਕ ਗੰਭੀਰ ਰੂਪ ਨਾਲ ਜ਼ਖਮੀ ਵੀ ਹੋ ਜਾਂਦੇ ਨੇ। ਲੇਕਿਨ ਇਸ ਸਭ ਦੇ ਬਾਵਜੂਦ ਜੋ ਹੈ ਹੁਣ ਪ੍ਰਸ਼ਾਸਨ ਵੱਲੋਂ ਇਸ ਮੈਡੀਕਲ ਸਟੋਰ ਨੂੰ ਸੀਲ ਕਰ ਦਿੱਤਾ ਗਿਆ ਹੈ। ਲੇਕਿਨ ਕਿਤੇ ਨਾ ਕਿਤੇ ਇਹ ਤਸਵੀਰਾਂ ਜੋ ਨੇ ਉਹ ਕਾਫੀ ਜ਼ਿਆਦਾ ਦੇਖ ਕੇ ਅਸੀਂ ਕਹਿ ਸਕਦੇ ਹਾਂ ਕਿ ਸਵਾਲੀਆ ਨਿਸ਼ਾਨ ਖੜੀਆਂ ਕਰਦੀਆਂ ਨੇ ਪ੍ਰਸ਼ਾਸਨ ਦੇ ਉੱਤੇ, ਜਿੱਥੇ ਕਿ ਮੈਡੀਕਲ ਸਟੋਰ ਦੇ ਉੱਤੇ ਨਸ਼ਾ ਵੇਚਣ ਦਾ ਇਹ ਗੰਭੀਰ ਇਲਜ਼ਾਮ ਲਗਾਇਆ ਜਾ ਰਿਹਾ ਹੈ। ਇਸ ਬਾਬਤ ਜਾਣਕਾਰੀ ਜਦ ਡਰੱਗ ਇੰਸਪੈਕਟਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਮੌਕੇ ਤੇ ਪਹੁੰਚ ਕੇ ਉਹਨਾਂ ਨੇ ਦੁਕਾਨ ਨੂੰ ਬੰਦ ਪਾਇਆ, ਜਿਸ ਤੋਂ ਬਾਅਦ ਦੁਕਾਨ ਦੇ ਮਾਲਕ ਨਾਲ ਜਦੋਂ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹ ਮੌਕੇ ਤੇ ਨਹੀਂ ਪਹੁੰਚਿਆ, ਜਿਸ ਤੋਂ ਬਾਅਦ ਨਤੀਜੇ ਵਜੋਂ ਮੈਡੀਕਲ ਸਟੋਰ ਨੂੰ ਸੀਲ ਕਰ ਦਿੱਤਾ ਗਿਆ।
ਅਤੇ ਹੁਣ ਅਗਲੀ ਕਾਰਵਾਈ ਜੋ ਹੈ ਉਹ ਕੀਤੀ ਜਾਵੇਗੀ। ਉੱਥੇ ਜਦ ਪੁਲਿਸ ਅਧਿਕਾਰੀਆਂ ਵੱਲੋਂ ਇਸ ਬਾਰੇ ਜਾਣਕਾਰੀ ਸਾਂਝੀ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਇਹੀ ਕਿਹਾ ਕਿ ਤਫਤੀਸ਼ ਜਾਰੀ ਹੈ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਤਾਂ ਕੀ ਕੁਝ ਜਾਣਕਾਰੀ ਦੇ ਰਹੇ ਨੇ ਤਮਾਮ ਅਧਿਕਾਰੀ, ਉਹ ਵੀ ਤੁਹਾਨੂੰ ਸੁਣਾਉਂਦੇ।
ਇਹ ਜੀ ਅੱਜ ਸਾਨੂੰ ਮੁੱਖ ਅਫਸਰ ਸਾਹਿਬ ਦਾ ਮੈਨੂੰ ਫੋਨ ਆਇਆ ਕਿ ਇੱਕ ਚੜਿੱਕ ਰੋਡ ਤੇ ਕਟਾਰੀਆ ਮੈਡੀਕਲ ਸਟੋਰ ਹੈ, ਉੱਥੇ ਡਰੱਗ ਇੰਸਪੈਕਟਰ ਸਾਹਿਬ ਮੈਡਮ ਆ ਰਹੇ ਆ ਤੇ ਉਹਨਾਂ ਨੇ ਕੁਝ ਉਹਦੇ ਚੈਕਿੰਗ ਕਰਨੀ ਹੈ, ਤੁਸੀਂ ਮੌਕੇ ਤੇ ਜਾਓ। ਹੁਣ ਮੌਕੇ ਤੇ ਆਏ ਆ, ਪਰ ਮੈਡੀਕਲ ਸਟੋਰ ਲੋਕ ਲੱਗਾ ਹੋਇਆ ਸੀ, ਤਾਂ ਉਹਨਾਂ ਨਾਲ ਕੰਟੈਕਟ ਕੀਤਾ ਗਿਆ ਮੈਡੀਕਲ ਦੇ ਸਟੋਰ ਦੇ ਮਾਲਕ ਤਜਿੰਦਰ ਸਿੰਘ ਨਾਲ, ਜਿਨ੍ਹਾਂ ਨੇ ਸਾਨੂੰ ਜਾਣਕਾਰੀ ਦਿੱਤੀ ਕਿ ਸਾਡੀ ਆਈ ਕੋਈ ਮ, ਇੱਥੇ ਪ੍ਰੋਬਲਮ ਆ ਗਈ, ਅਸੀਂ ਸਿਵਲ ਹਸਪਤਾਲ ਮੋਗੇ ਮੇਰੀ ਐਡਮਿਟ ਆ, ਮੈਂ ਹੁਣ ਆ ਨਹੀਂ ਸਕਦਾ ਮੌਕੇ ਤੇ। ਹੁਣ ਅਗਲੀ ਕਾਰਵਾਈ ਜਿਹੜੇ ਡਰੱਗ ਇੰਸਪੈਕਟਰ ਸਾਹਿਬ ਕਰ ਰਹੇ ਆ ਜੀ।
ਸਰ, ਸਵੇਰੇ ਇੱਕ ਵੀਡੀਓ ਵੀ ਵਾਇਰਲ ਹੋਈ ਹੈ ਜਿਹਦੇ ਵਿੱਚ ਦੁਕਾਨਦਾਰ ਦੀ ਕੁੱਟਮਾਰ ਵੀ ਹੋ ਰਹੀ ਹੈ, ਕੋਈ ਅ, ਗੋਲੀਆਂ ਦੱਸਿਆ ਜਾ ਰਿਹਾ ਵੀ ਕੋਈ ਵੇਚ ਰਿਹਾ ਸੀਗਾ, ਜਿਹਦੇ ਉੱਤੇ ਇੱਕ ਨਿਹੰਗ ਸਿੰਘ ਵੀ ਫੜਿਆ ਗਿਆ ਤੇ ਇੱਥੇ ਜਿਹੜੀ ਮਾਰਕੁੱਟ ਵੀ ਹੋਈ।
ਹਾਂਜੀ, ਇਹਦੇ ਬਾਰੇ ਜੀ ਜੋ ਸਿਵਲ ਹਸਪਤਾਲ ਤੋਂ ਸਾਨੂੰ ਮੈਡੀਕਲ ਰਿਪੋਰਟ ਆਊਗੀ, ਰੁਕਾ ਆਊਗਾ, ਉਹਦੇ ਅ, ਹਿਸਾਬ ਨਾਲ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਸਕੂਗੀ ਜੀ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਜੀ ਡਰੱਗ ਇੰਸਪੈਕਟਰ ਸਾਹਿਬ ਦੇ ਨਾਲ ਆਏ ਆ, ਜਿਹੜੀ ਇਹਨਾਂ ਨੇ ਮੌਕੇ ਤੇ ਅ, ਦੁਕਾਨ ਨੂੰ ਸੀਲ ਕੀਤਾ ਹੈ, ਉਹ ਉਹਦੇ ਵਾਸਤੇ ਇੱਕ ਉੱਪਰ ਇਹਨਾਂ ਦੇ ਅ, ਲਿਖਤੀ ਲਾ ਵੀ ਦਿੱਤਾ ਇਹਨਾਂ ਨੇ ਆਪਣੇ ਤੌਰ ਤੇ, ਤੇ ਇਹਦੀ ਨਿਗਰਾਨੀ ਪੂਰੀ ਰੱਖਾਂਗੇ ਜੀ ਅਸੀਂ। ਜਿੰਨਾ ਚਿਰ ਉਹ ਮਤਲਬ ਦੁਕਾਨ ਦਾ ਮਾਲਕ ਮੌਕੇ ਤੇ ਆਊਗਾ ਜੀ, ਉਹਦੀ ਨਿਗਰਾਨੀ ਦੁਬਾਰਾ ਡਰੱਗ ਇੰਸਪੈਕਟਰ ਸਾਹਿਬ ਆਪਦੀ ਚੈਕਿੰਗ ਕਰ ਲੈਣਗੇ ਤੇ ਉਹ ਫਿਰ ਅਗਲੀ ਕਾਰਵਾਈ ਜੋ ਵੀ ਇਹਨਾਂ ਦੇ ਅਕੋਰਡਿੰਗ ਬਣਦੀ ਕਰਨਗੇ ਜੀ।
ਸਰ, ਹੋਰ ਕੋਈ ਕੰਪਲੇਂਟ ਸਾਹਮਣੇ ਆਇਆ ਜਿਵੇਂ ਜਿੱਦਾਂ ਸਵੇਰੇ ਕੋਈ ਵੀਡੀਓ ਵਾਇਰਲ ਹੋ ਰਹੀ ਸੀ, ਉਸ ਨੂੰ ਲੈ ਕੇ ਕੋਈ?
ਨਹੀਂ, ਅਜੇ ਤੱਕ ਸਾਡੇ ਕੋਲ ਕੋਈ ਨਹੀਂ ਆਇਆ ਜੀ। ਜਦੋਂ ਆਊਗਾ ਫਿਰ ਅਗਲੀ ਕਾਰਵਾਈ ਅਮਲ ਵਿੱਚ ਲਿਆਵਾਂਗੇ ਜੀ।
ਮੈਨੂੰ ਡੀਐਸਪੀ ਗੁਰਪ੍ਰੀਤ ਸਿੰਘ ਜੀ ਵੱਲੋਂ ਕਾਲ ਆਈ ਸੀ ਕਿ ਇੱਕ ਦੁਕਾਨ ਉਹਨਾਂ ਨੇ ਚੈੱਕ ਕਰਾਣੀ ਚਾਹੁੰਦੇ ਆ, ਉਹ ਕਟਾਰੀਆ ਮੈਡੀਕਲ ਏਜੰਸੀ ਹੈ ਚੜਿੱਕ ਰੋਡ ਤੇ। ਤੇ ਜਦੋਂ ਅਸੀਂ ਇਹ ਮੌਕੇ ਤੇ ਆਏ ਆ ਤੇ ਮੌਕੇ ਤੇ ਦੁਕਾਨ ਬੰਦ ਪਾਈ ਗਈ। ਜਦੋਂ ਅਸੀਂ ਪ੍ਰੋਪਰਾਈਟਰ ਹੈ ਤੇਜਿੰਦਰ ਸਿੰਘ, ਉਹਨਾਂ ਨੂੰ ਕੰਟੈਕਟ ਕੀਤਾ ਕਿ ਆਪਣੀ ਆ ਕੇ ਸ਼ਾਪ ਖੋਲੋ, ਅਸੀਂ ਚੈੱਕ ਕਰਨਾ ਚਾਹੁੰਦੇ ਹਾਂ, ਤਾਂ ਉਹਨਾਂ ਨੇ ਕਿਹਾ ਕਿ ਮੈਂ ਇੱਕ ਹਸਪੀਟਲ 'ਚ ਐਡਮਿਟ ਹੈ ਤੇ ਸਾਨੂੰ ਸਸਪੈਕਸ਼ਨ ਹੈ ਕਿ ਇਹਦੇ ਅੰਦਰ ਕੁਝ ਐਦਾਂ ਦੇ ਇੰਟੌਕਸੀਕੈਂਟਸ ਹੈ, ਇਸ ਲਈ ਅਸੀਂ ਹੁਣ ਇੱਕ ਵਾਰੀ ਸੀਲ ਕਰਕੇ ਜਾ ਰਹੇ ਹਾਂ ਦੁਕਾਨ ਨੂੰ, ਔਰ ਜਦੋਂ ਉਹ ਸਾਡੇ ਕੋਲ ਪੇਸ਼ ਹੋਏਗਾ ਤਾਂ ਅਸੀਂ ਉਹਨੂੰ ਓਪਨ ਕਰਕੇ ਦੁਬਾਰਾ ਚੈੱਕ ਕਰਾਂਗੇ।
ਡਾਕਟਰ ਸਾਹਿਬ, ਵੀਡੀਓ ਵੀ ਵਾਇਰਲ ਹੋਈ ਸੀ ਸਵੇਰੇ ਕੋਈ, ਜਿਹੜੇ ਕੋਈ ਨਿਹੰਗ ਸਿੰਘ ਜਥੇਬੰਦੀ ਦੇ ਜਿਹੜੇ ਆਗੂ ਸੀਗੇ, ਉਹਨਾਂ ਵੱਲੋਂ ਜਿਹੜੀ ਇੱਥੇ ਕੁੱਟਮਾਰ ਵੀ ਕੀਤੀ ਗਈ ਹੈ। ਦੁਕਾਨਦਾਰ ਕਹਿ ਸਕ ਕਹਿ ਰਹੇ ਵੀ ਕੋਈ ਨਸ਼ੀਲੀਆਂ ਗੋਲੀਆਂ ਮਿਲੀਆਂ ਸੀ ਦੁਕਾਨ 'ਚ।
ਦੇਖੋ, ਇਹ ਤਾਂ ਹੁਣ ਜਦੋਂ ਆਪਾਂ ਓਪਨ ਕਰਾਂਗੇ ਸ਼ਾਪ ਨੂੰ, ਚੈਕਿੰਗ ਕਰਾਂਗੇ, ਉਸ ਤੋਂ ਬਾਅਦ ਹੀ ਕੁਝ ਕਹਿ ਸਕਦੇ ਹਾਂ ਉਸ ਰਿਲੇਟਡ। ਤਾਂ
ਤੁਹਾਡੇ ਵੱਲੋਂ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇੱਕ ਵਾਰੀ ਤਾਂ ਸੀਲ ਕਰ ਦਿੱਤੀ ਗਈ ਹੈ ਸ਼ਾਪ, ਹੁਣ ਉਹ ਪੇਸ਼ ਹੋਏਗਾ ਤਾਂ ਸੀਲ ਓਪਨ ਹੋ ਕੇ ਉਹਦੀ ਪ੍ਰੈਜ਼ੈਂਸ ਵਿੱਚ ਚੈਕਿੰਗ ਕਰਾਂਗੇ ਸ਼ਾਪ ਦੀ।